ਫਿਲੌਰ ਮਹੁੱਲਾ ਸੰਤੋਖ ਪੁਰਾ ਬੀਤੀ ਰਾਤ ਇੱਕ ਪਰਿਵਾਰ ਆਪਣਾ ਨਵਾਂ ਘਰ ਬਣਾ ਰਿਹਾ ਸੀ, ਜੋ ਕੀਮਤੀ ਸਮਾਨ ਪੇਟੀਆਂ ਤੇ ਅਲਮਾਰੀਆਂ ਸ਼ੈੱਡ ਵਿੱਚ ਰੱਖੇ ਹੋਏ ਸਨ। ਹੁਸਨ ਲਾਲ ਪਤਨੀ ਜੀਤਾ ਨੇ ਦੱਸਿਆ ਕਿ ਅਸੀਂ ਬਾਹਰ ਗਲੀ ਵਿੱਚ ਸਰੀਏ ਦੀ ਰਾਖੀ ਕਰਨ ਲਈ ਸੁੱਤੇ ਸੀ। ਕਿਸੇ ਸ਼ਰਾਰਤੀ ਅਨਸਰ ਵੱਲੋਂ ਸਮਾਨ ਨੂੰ ਅੱਗ ਲਾ ਦਿੱਤੀ ਗਈ। ਪੇਟੀਆਂ ਵਿੱਚ ਪਿਆ ਕੀਮਤੀ ਸਮਾਨ, ਪੰਜਾਹ ਹਜ਼ਾਰ ਰੁਪਇਆ, ਪਾਸਪੋਰਟ ਤੇ ਘਰ ਦੇ ਕਈ ਜ਼ਰੂਰੀ ਦਸਤਾਵੇਜ਼ ਸੜ ਕੇ ਸੁਆਹ ਹੋ ਗਏ। ਘਰ ਦੇ ਮੈਂਬਰਾਂ ਨੇ ਥਾਣਾ ਫਿਲੌਰ ਵਿੱਚ ਦਰਖਾਸਤ ਦਿੱਤੀ। ਥਾਣੇਦਾਰ ਸੁਭਾਸ਼ ਚੰਦਰ ਨੇ ਦਰਖਾਸਤ ਲੈ ਕੇ ਕਿਹਾ ਕਿ ਅੱਗ ਲੱਗੀ ਦੁਰਘਟਨਾ ਦੀ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਹਾਂਜੀ, ਮੇਰਾ ਨਾਮ ਜੀਤਾ ਆ, ਪਤਨੀ ਹੁਸਨ ਲਾਲ, ਮਹੱਲਾ ਸੰਤੋਖਪੁਰਾ।
ਹੂੰ
ਸਾਡੇ ਜਿੱਦਾਂ ਅਸੀਂ ਮਕਾਨ ਦੀ ਸਟਾਰਟਿੰਗ ਕੀਤੀ ਸੀ ਤਾਂ ਸਮਾਨ ਸਾਡਾ ਇੱਧਰ ਬਾਹਰ ਅਸੀਂ ਰੱਖਿਆ ਸੀਗਾ।
ਹੂੰ
ਤਾਂ ਬਸ ਸਵੇਰੇ ਅਸੀਂ ਕਿਸੇ ਨੇ ਮੁੰਡਿਆ ਡਿਊਟੀ ਤੋਂ ਆਇਆ ਚਾਰ ਵਜੇ, ਉਹਨੇ ਆ ਕੇ ਠਾਲਿਆ ਵੀ ਤੁਹਾਡੇ ਅੱਗ ਲੱਗੀ। ਅਸੀਂ ਬਾਹਰਲੇ ਪਾਸੇ ਪਏ ਸੀ ਸਰੀਏ ਦੀ ਰਾਖੀ, ਕਿਉਂਕਿ ਇੱਥੇ ਅਮਲੀ ਜ਼ਿਆਦਾ ਫਿਰਦੇ ਆ ਨਸ਼ਾ ਤੌਰ, ਤਾਂ ਸਾਨੂੰ ਆਪਣਾ ਡਰ ਆ, ਅਸੀਂ ਤਾਂ ਪਤਾ ਨਹੀਂ ਕਿੱਦਾਂ ਮਿਹਨਤ ਨਾਲ ਆਪਣਾ ਬਣਾਉਂਦੇ ਆ, ਕਿੱਦਾਂ ਇਕੱਠੇ ਕੀਤੇ ਆ।
ਹੂੰ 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 ਹੂੰ
ਤਾਂ ਫਾਲ ਜਦੋਂ ਸਵੇਰੇ ਉੱਠਿਆ, ਸਾਡਾ ਸਾਰਾ ਸਮਾਨ ਲੂਹ ਹੋਇਆ ਪਿਆ। ਵਿੱਚੇ ਮੇਰੇ ਪੰਜਾਹ ਹਜ਼ਾਰ ਰੁਪਈਆ ਸੀ, ਮੇਰੇ ਬੱਚਿਆਂ ਦੇ ਕਾਗਜ਼ ਪੱਤਰ, ਥਾਂ ਦੇ ਮੇਰੇ ਕਾਗਜ਼ ਪੱਤਰ, ਮੇਰੇ ਬਾਹਰ ਦਾ ਪਾਸਪੋਰਟ, ਤਾਂ ਬਸ ਸਾਰਾ ਹੀ ਜਾਣੀ ਮੇਰਾ ਕੁਛ ਵੀ ਨਹੀਂ ਬਚਿਆ।
ਹੂੰ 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 ਹੂੰ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਮੈਂ ਕੁਛ ਨਹੀਂ ਕਰਦੀ ਇਸ ਬਾਰੇ, ਗੌਰਮੈਂਟ ਨੂੰ ਪਤਾ ਹੀ ਆ ਵੀ ਜੋ ਕੁਛ ਵੀ ਹੁੰਦਾ ਇੱਥੇ ਨਸ਼ੇ ਦੇ ਆਦੀ ਹੁੰਦਾ।
ਹਾਂ ਹਾਂ
ਜੋ ਵੀ ਕੀਤਾ ਹੈ, ਮੈਂ ਤਾਂ ਇਹਨੂੰ ਤਾਂ ਇਹੀ ਸ਼ੱਕ ਆ ਵੀ ਮੇਰੇ ਨਸ਼ੇ ਵਾਲਿਆਂ ਨੇ ਕੀਤਾ, ਕਿਉਂਕਿ ਥੋੜੇ ਦਿਨ ਪਹਿਲਾਂ ਮੇਰੇ ਸਰੀਏ ਦੀ ਚੋਰੀ ਹੁੰਦੀ ਸੀ, ਅਸੀਂ ਉਹ ਦੇਖਿਆ।
ਹਾਂ
ਉਦੋਂ ਬਾਅਦ ਥੋੜੇ ਦਿਨ ਮੇਰੇ ਲ- ਲਾਈਨਾਂ ਦੇ ਉੱਤੋਂ ਕਿਸੇ ਨੇ ਸੀਮੈਂਟ ਚੱਕਿਆ, ਉਹ ਫੜਿਆ, ਤੇ ਅੱਜ ਮੇਰੇ ਨਾਲ ਆਹ ਕਾਰਾ ਹੋ ਗਿਆ।
ਤੁਹਾਡੇ ਕਹਿਣ ਦਾ ਮਤਲਬ ਨਸ਼ੇੜੀਆਂ ਦਾ ਕੰਮ ਹੈ।
ਹਾਂਜੀ, ਇਹ ਨਸ਼ਈਆਂ ਦਾ ਕੰਮ ਆ।
ਹਾਂ।
ਹਾਂਜੀ।
ਕੀ ਕਿੰਨੇ ਕੁ ਵਜੇ ਅੱਗ ਲੱਗੀ, ਪਤਾ ਅੰਦਾਜ਼ਾ ਕੋਈ?
ਬਾਰਾਂ ਵਜੇ ਤੋਂ ਬਾਅਦ ਦੀ ਗੱਲ ਆ ਇਹ, ਕਿਉਂਕਿ ਬਾਰਾਂ ਵਜੇ ਮੇਰੀ ਬੇਟੀ ਆਈ ਆ, ਉਹਦਾ ਛੋਟਾ ਜਿਹਾ ਬੱਚਾ ਆ, ਉਹਦੇ ਲਈ ਦੁੱਧ ਲੈਣ ਆਈ ਸੀ ਅੰਦਰੋਂ। ਉਸ ਟਾਈਮ ਕੋਈ ਇਦਾਂ ਦੀ ਗੱਲਬਾਤ ਨਹੀਂ ਸੀਗੀ।
ਹਾਂ ਹਾਂ ਹੂੰ। ਕੀ ਪੁਲਿਸ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ?
ਹਮ। ਨਹੀਂ, ਹਜੇ ਨਹੀਂ ਕੀਤੀ ਹੈਗੀ।
ਹਾਂਜੀ।
ਹਾਂਜੀ।